ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ G7 ਸੰਮੇਲਨ ਲਈ ਕੈਨੇਡਾ ਪਹੁੰਚੇ ਹੋਏ ਸਨ, ਪਰ ਮੱਧ ਪੂਰਬ ਦੀ ਵੀਸਫੋਟਕ ਸਥਿਤੀ ਦੇ ਚੱਲਦੇ ਸੰਮੇਲਨ ਵਿਚਕਾਰ ਹੀ ਛੱਡ ਕੇ ਵਾਪਸ ਵਾਸ਼ਿੰਗਟਨ ਆ ਗਏ। ਪਰ G7 ਸੰਮੇਲਨ ਦੇ ਦਰਮਿਆਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਦੁਵੱਲੇ ਵਪਾਰਕ ਤਣਾਅ ਅਤੇ ਟੈਰਿਫ ਤੇ ਕਿਸੇ ਤਰ੍ਹਾਂ ਦਾ ਸਮਝੌਤਾ ਕਰਨ ਲਈ 30 ਦਿਨਾਂ ਦੀ ਡੈੱਡਲਾਈਨ ਰੱਖੀ ਹੈ। ਪ੍ਰਧਾਨ ਮੰਤਰੀ ਦਫ਼ਤਰ ਨੇ ਕਿਹਾ ਹੈ ਕਿ ਇਹ ਦੋਵੇਂ ਲੀਡਰ G7 ਸੰਮੇਲਨ ਦੌਰਾਨ ਕੈਨਾਨੈਸਕਿਸ, ਅਲਬਰਟਾ 'ਚ ਹੋਈ ਗੱਲਬਾਤ ਦੇ ਦੌਰਾਨ ਮਿਲੇ ਅਤੇ ਇਹ ਮੰਨਿਆ ਕਿ ਵਪਾਰਕ ਗੱਲਬਾਤ ਨੂੰ ਤੇਜ਼ੀ ਨਾਲ ਅੱਗੇ ਵਧਾਉਣ ਦੀ ਲੋੜ ਹੈ ਤਾਂ ਜੋ ਅਗਲੇ 1 ਮਹੀਨੇ ਦੇ ਅੰਦਰ ਕੋਈ ਸਮਝੌਤਾ ਹੋ ਸਕੇ। ਇਹ ਪਹਿਲੀ ਵਾਰ ਹੈ ਜਦੋਂ ਦੋਵੇਂ ਪਾਸਿਆਂ ਵੱਲੋਂ ਵਪਾਰਕ ਯੁੱਧ ਨੂੰ ਖਤਮ ਕਰਨ ਲਈ ਕੋਈ ਪੱਕੀ ਡੈੱਡਲਾਈਨ ਰੱਖੀ ਗਈ ਹੈ। ਇਹ ਵਪਾਰਕ ਤਣਾਅ ਕਈ ਮਹੀਨਿਆਂ ਤੋਂ ਦੋਨੋਂ ਦੇਸ਼ਾਂ ਦੀ ਅਰਥ ਵਿਵਸਥਾ ਤੇ ਅਸਰ ਪਾ ਰਿਹਾ ਸੀ। ਇਸ ਨਵੀਂ ਵਚਨਬੱਧਤਾ ਤੋਂ ਪਹਿਲਾਂ ਸੋਮਵਾਰ ਸਵੇਰੇ ਟਰੰਪ ਨੇ ਕਾਰਨੀ ਨਾਲ ਮੁਲਾਕਾਤ ਮਗਰੋਂ ਆਸ਼ਾਵਾਦੀ ਲਹਿਜ਼ਾ ਅਪਣਾਇਆ ਸੀ ਅਤੇ ਕਿਹਾ ਸੀ ਕਿ ਉਹਨਾਂ ਨੂੰ ਪੂਰਾ ਯਕੀਨ ਹੈ ਕਿ ਕੈਨੇਡਾ ਅਤੇ ਅਮਰੀਕਾ ਆਪਸੀ ਵਪਾਰਕ ਤਣਾਅ ਨੂੰ ਅਗਲੇ ਦਿਨਾਂ 'ਚ ਕਿਸੇ ਹੱਲ ਤੇ ਲੈ ਕੇ ਜਾ ਸਕਦਾ ਹੈ। ਟਰੰਪ ਨੇ ਇਹ ਵੀ ਕਿਹਾ ਕਿ ਇਸ ਵਾਰ ਦੇ G7 ਸੰਮੇਲਨ 'ਚ ਉਹਨਾਂ ਦਾ ਮੁੱਖ ਧਿਆਨ ਕੈਨੇਡਾ ਨਾਲ ਵਪਾਰ ਹੈ। ਟਰੰਪ ਨੇ ਇਸ ਮਹੀਨੇ ਦੀ ਸ਼ੁਰੂਆਤ 'ਚ ਸਟੀਲ ਅਤੇ ਐਲੂਮੀਨੀਅਮ ਤੇ ਲਾਗੂ ਟੈਰਿਫ 25% ਤੋਂ ਵਧਾ ਕੇ 50% ਕਰ ਦਿੱਤੇ ਸਨ, ਪਰ ਇਸ ਨਵੀਂ ਟਾਈਮਲਾਈਨ ਦਾ ਮਤਲਬ ਹੈ ਕਿ ਹੁਣ ਕਾਰਨੀ ਸੰਭਾਵਤ ਤੌਰ ਤੇ ਅਮਰੀਕੀ ਸਮਾਨ ਉੱਤੇ ਵਾਧੂ ਜਵਾਬੀ ਟੈਰਿਫ ਨਹੀਂ ਲਗਾਉਣਗੇ। ਭਾਵੇਂ ਉਸ ਸਮੇਂ ਕਾਰਨੀ ਨੇ ਟਰੰਪ ਦੇ ਟੈਰਿਫ ਵਾਧਿਆਂ ਨੂੰ ਇੱਕ ਬੇਤੁਕਾ ਅਤੇ ਗੈਰਵਾਜਬ ਆਖਿਆ ਸੀ, ਪਰ ਉਹਨਾਂ ਨੇ ਇਸ ਦਲੀਲ ਤੇ ਵਾਧੂ ਜਵਾਬੀ ਟੈਰਿਫ ਰੋਕ ਲਏ ਸਨ ਕਿ ਦੋਵੇਂ ਮੁਲਕ ਗੰਭੀਰ ਗੱਲਬਾਤ 'ਚ ਸ਼ਾਮਲ ਨੇ। ਕੈਨੇਡਾ ਦੇ ਅਲਬਰਟਾ ਦੇ ਕੈਨਾਨਾਸਕਿਸ 'ਚ G7 ਸੰਮੇਲਨ ਚੱਲ ਰਿਹਾ ਹੈ। ਪਹਿਲੇ ਦਿਨ ਗੋਲਮੇਜ਼ ਮੀਟਿੰਗ ਅਤੇ ਪਰਿਵਾਰਕ ਫੋਟੋ ਸੈਸ਼ਨ ਹੋਇਆ। ਡੋਨਲਡ ਟਰੰਪ ਦੁਆਰਾ ਯੂਕੇ ਨਾਲ ਇੱਕ ਵਪਾਰਕ ਡੀਲ ਸਾਂਝੀ ਕੀਤੀ ਗਈ। ਇਸ ਡੀਲ ਨੂੰ ਸਾਂਝੇ ਕਰਦੇ ਸਮੇਂ ਡੀਲ ਦੀ ਫਾਈਲ ਦੇ ਕੁਝ ਪੰਨੇ ਜ਼ਮੀਨ ਤੇ ਡਿੱਗ ਪਏ, ਜਿਨ੍ਹਾਂ ਨੂੰ ਬ੍ਰਿਟਿਸ਼ ਪ੍ਰਧਾਨ ਮੰਤਰੀ ਨੇ ਚੁੱਕਿਆ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਯੂਕੇ ਉੱਤੇ ਆਯਾਤ ਟੈਰਿਫ ਘਟਾਉਣ ਲਈ ਇਸ ਸਮਝੌਤੇ ਤੇ ਦਸਤਖਤ ਕੀਤੇ ਨੇ। ਇਹ ਸਮਝੌਤਾ ਕੈਨੇਡਾ 'ਚ G7 ਸੰਮੇਲਨ ਦੌਰਾਨ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨਾਲ ਕੀਤਾ ਗਿਆ। ਇਸ ਸਮਝੌਤੇ 'ਚ ਯੂਕੇ ਆਟੋਮੋਬਾਈਲਜ਼ ਤੇ ਟੈਰਿਫ ਘਟਾ ਦਿੱਤੇ ਗਏ ਨੇ। ਬ੍ਰਿਟਿਸ਼ ਕਾਰਾਂ ਨੂੰ ਅਮਰੀਕਾ 'ਚ 10% ਟੈਰਿਫ ਦੇ ਨਾਲ 1 ਲੱਖ ਕਾਰਾਂ ਦਾ ਕੋਟਾ ਮਿਲੇਗਾ, ਜੋ ਕਿ ਦੂਜੇ ਦੇਸ਼ਾਂ ਦੇ 25% ਟੈਰਿਫ ਤੋਂ ਘੱਟ ਹੈ। ਇਸ ਤੋਂ ਇਲਾਵਾ ਯੂਕੇ ਏਰੋਸਪੇਸ ਤੇ ਟੈਰਿਫ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਗਿਆ ਹੈ। ਹਾਲਾਂਕਿ ਸਟੀਲ ਅਤੇ ਐਲੂਮੀਨੀਅਮ ਦੇ ਮੁੱਦੇ ਤੇ ਅਜੇ ਤੱਕ ਕੋਈ ਸਮਝੌਤਾ ਨਹੀਂ ਹੋਇਆ ਹੈ। ਅਮਰੀਕਾ ਬ੍ਰਿਟੇਨ ਤੋਂ ਸਟੀਲ ਅਤੇ ਐਲੂਮੀਨੀਅਮ ਦੀ ਦਰਾਮਦ ਤੇ ਕੋਟਾ ਲਗਾਏਗਾ, ਪਰ ਇਸ ਲਈ ਬ੍ਰਿਟੇਨ ਨੂੰ ਆਪਣੀ ਸਪਲਾਈ ਤੇ ਉਤਪਾਦਨ ਸੁਰੱਖਿਆ ਸਾਬਤ ਕਰਨੀ ਪਵੇਗੀ। ਟਰੰਪ ਨੇ ਇਸ ਨੂੰ ਇੱਕ ਬਹੁਤ ਵੱਡਾ ਸੌਦਾ ਕਿਹਾ ਹੈ।
ਪਰ ਗਲਤੀ ਨਾਲ ਇਸ ਨੂੰ ਯੂਰਪੀਅਨ ਸੰਘ ਨਾਲ ਕੀਤਾ ਹੋਇਆ ਇੱਕ ਸਮਝੌਤਾ ਕਹਿ ਦਿੱਤਾ। ਬਾਅਦ ਦੇ ਵਿੱਚ ਜਾ ਕੇ ਇਹ ਸਪਸ਼ਟ ਕੀਤਾ ਗਿਆ ਕਿ ਇਹ ਬ੍ਰਿਟੇਨ ਨਾਲ ਸਮਝੌਤਾ ਹੈ। ਸਟਾਰਮਰ ਨੇ ਇਸ ਨੂੰ ਦੋਨਾਂ ਦੇਸ਼ਾਂ ਲਈ ਮਜ਼ਬੂਤ ਸਬੰਧਾਂ ਦਾ ਪ੍ਰਤੀਕ ਕਿਹਾ। ਬ੍ਰਿਟਿਸ਼ ਵਪਾਰ ਮੰਤਰੀ ਜੋਨਾਥਨ ਰੋਨੋਲਡਸ ਨੇ ਕਿਹਾ ਕਿ ਇਹ ਸਮਝੌਤਾ ਜਲਦੀ ਹੀ ਲਾਗੂ ਹੋਵੇਗਾ ਤੇ ਦੋਵੇਂ ਦੇਸ਼ 13,000 ਟਨ ਬੀਫ ਦਾ ਵਪਾਰ ਕਰਨ ਲਈ ਸਹਿਮਤ ਹੋਏ ਨੇ, ਪਰ ਅਮਰੀਕੀ ਦਰਾਮਦਾਂ ਨੂੰ ਬ੍ਰਿਟੇਨ ਦੇ ਸਖਤ ਭੋਜਨ ਸੁਰੱਖਿਆ ਮਾਪਦੰਡਾਂ ਨੂੰ ਪੂਰਾ ਕਰਨਾ ਹੋਵੇਗਾ। ਇਹ ਸਮਝੌਤਾ ਫੈਡਰਲ ਰਜਿਸਟਰ 'ਚ ਪ੍ਰਕਾਸ਼ਿਤ ਹੋਣ ਤੋਂ 7 ਦਿਨਾਂ ਬਾਅਦ ਲਾਗੂ ਹੋਵੇਗਾ। ਦੋਵੇਂ ਦੇਸ਼ ਦਵਾਈਆਂ ਵਰਗੇ ਹੋਰ ਉਦਯੋਗਾਂ ਤੇ ਇੱਕ ਬਿਹਤਰ ਸਮਝੌਤੇ ਲਈ ਕੰਮ ਕਰਨਾ ਜਾਰੀ ਰੱਖਣਗੇ। ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ 19 ਮੁਲਕਾਂ ਦੇ ਨਾਗਰਿਕਾਂ ਉੱਤੇ ਆਵਾਜਾਈ ਪਾਬੰਦੀਆਂ ਲਾਗੂ ਕਰਨ ਮਗਰੋਂ 36 ਹੋਰਨਾਂ ਦੀ ਸ਼ਨਾਖਤ ਕੀਤੀ ਗਈ ਹੈ, ਜਿਨ੍ਹਾਂ ਦੇ ਨਾਗਰਿਕ ਅਮਰੀਕਾ ਦਾ ਜਹਾਜ਼ ਨਹੀਂ ਚੜ੍ਹ ਸਕਣਗੇ। ਟਰੰਪ ਨੇ ਦਾਅਵਾ ਕੀਤਾ ਹੈ ਕਿ ਵੀਜ਼ਾ ਮਿਆਦ ਲੰਘਣ ਦੇ ਬਾਵਜੂਦ ਅਮਰੀਕਾ ਛੱਡ ਕੇ ਨਾ ਜਾਣ ਵਾਲੇ ਵਿਦੇਸ਼ੀ ਨਾਗਰਿਕ ਇੱਕ ਮਗਰੋਂ ਇੱਕ ਅੱਤਵਾਦੀ ਹਮਲੇ ਕਰ ਰਹੇ ਨੇ ਅਤੇ ਸਾਰਾ ਕਸੂਰ ਜੋ ਬਾਈਡਨ ਦਾ ਬਣਦਾ ਹੈ, ਜਿਨ੍ਹਾਂ ਵੱਲੋਂ ਲੱਖਾਂ ਦੀ ਗਿਣਤੀ 'ਚ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਮੁਲਕ 'ਚ ਦਾਖਲਾ ਦਿੱਤਾ ਗਿਆ। ਟਰੰਪ ਸਰਕਾਰ ਵੱਲੋਂ ਇਹਨਾਂ 36 ਮੁਲਕਾਂ ਨੂੰ ਆਪਣਾ ਅਕਸ ਸੁਧਾਰਨ ਵਾਸਤੇ 60 ਦਿਨ ਦਾ ਸਮਾਂ ਵੀ ਦਿੱਤਾ ਗਿਆ ਹੈ ਅਤੇ ਜੇ ਇਸ ਦੌਰਾਨ ਹਾਲਾਤ 'ਚ ਤਬਦੀਲੀ ਮਹਿਸੂਸ ਹੋਈ ਤਾਂ ਪਾਬੰਦੀਆਂ ਦਾ ਘੇਰਾ ਹਟਾਇਆ ਜਾ ਸਕਦਾ ਹੈ। ਨਵੀਆਂ ਆਵਾਜਾਈ ਪਾਬੰਦੀਆਂ ਦੇ ਘੇਰੇ 'ਚ ਆਏ ਮੁਲਕਾਂ 'ਚ ਡੋਮਿਨਿਕ, ਇਥੋਪੀਆ, ਮਿਸਰ, Ghana, Kyrgyzstan, Cambodia, Angola, Antigua and Barbuda, Cameroon, Syria, South Sudan, Tanzania, Uganda, Liberia, Democratic Republic of Congo, Zambia ਤੇ ਜ਼ਿੰਬਾਬਵੇ ਸ਼ਾਮਲ ਨੇ। ਨਿਊਯਾਰਕ ਟਾਈਮਜ਼ ਦੀ ਰਿਪੋਰਟ ਮੁਤਾਬਕ ਸਬੰਧਤ ਮੁਲਕਾਂ ਨੂੰ ਸਕਰੀਨਿੰਗ ਚਿੰਤਾਵਾਂ ਦੂਰ ਕਰਨ ਲਈ ਠੋਸ ਕਾਰਵਾਈ ਕਰਨ ਦਾ ਸੱਦਾ ਦਿੱਤਾ ਗਿਆ ਹੈ। ਟਰੰਪ ਸਰਕਾਰ ਵੱਲੋਂ ਉਹਨਾਂ ਮੁਲਕਾਂ ਨੂੰ ਤਰਜੀਹੀ ਤੌਰ ਤੇ ਨਿਸ਼ਾਨਾ ਬਣਾਇਆ ਗਿਆ ਹੈ ਜਿੱਥੇ ਕੇਂਦਰ ਸਰਕਾਰਾਂ ਨਦਾਰਦ ਨੇ ਤੇ ਵੱਡੇ ਪੱਧਰ ਤੇ ਹਿੰਸਾ ਦਾ ਮਾਹੌਲ ਹੈ। ਇੱਥੇ ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਟਰੰਪ ਸਰਕਾਰ ਨੇ ਉਹਨਾਂ ਮੁਲਕਾਂ ਨੂੰ ਨਿਸ਼ਾਨਾ ਬਣਾਇਆ ਜਿਨ੍ਹਾਂ ਵੱਲੋਂ ਅਮਰੀਕਾ ਤੋਂ ਡਿਪੋਰਟ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪ੍ਰਵਾਨ ਕਰਨ ਤੋਂ ਨਾਂਹ ਕੀਤੀ ਗਈ, ਜਿਨ੍ਹਾਂ ਵਿੱਚ Afghanistan, Iran, Libya, Myanmar, Sudan, Somalia ਅਤੇ ਯਮਨ ਸ਼ਾਮਲ ਨੇ। ਅਮਰੀਕਾ ਦੀ ਸਖਤੀ ਮਗਰੋਂ ਅਲ ਸਲਵਾਡੋਰ, ਪਨਾਮਾ ਅਤੇ ਕੋਸਟਾਰੀਕਾ ਨੇ ਗੈਰ ਮੁਲਕਾਂ ਨਾਲ ਸੰਬੰਧਿਤ ਪ੍ਰਵਾਸੀਆਂ ਨੂੰ ਵੀ ਆਪਣੀ ਧਰਤੀ ਤੇ ਰੱਖਿਆ, ਜਦਕਿ ਕੋਸੋਵੋ ਵੱਲੋਂ ਹਾਲ ਹੀ 'ਚ ਗੈਰ ਮੁਲਕੀ ਪ੍ਰਵਾਸੀਆਂ ਨੂੰ ਆਪਣੀ ਧਰਤੀ ਤੇ ਰੱਖਣ ਦੀ ਸਹਿਮਤੀ ਦਿੱਤੀ ਗਈ ਹੈ। ਡੋਨਲਡ ਟਰੰਪ ਨੇ ਸਾਫ਼ ਲਫ਼ਜ਼ਾਂ 'ਚ ਆਖ ਦਿੱਤਾ ਹੈ ਕਿ ਉਹਨਾਂ ਮੁਲਕਾਂ ਦੇ ਲੋਕਾਂ ਵਾਸਤੇ ਅਮਰੀਕਾ ਦੇ ਦਰਵਾਜ਼ੇ ਬੰਦ ਨੇ ਜੋ ਸਾਡੀਆਂ ਨੀਤੀਆਂ ਮੁਤਾਬਕ ਅੱਗੇ ਵਧਣ ਨੂੰ ਤਿਆਰ ਨਹੀਂ। ਉਧਰ ਵਾਈਟ ਹਾਊਸ ਦੇ ਡਿਪਟੀ ਪ੍ਰੈਸ ਸਕੱਤਰ ਐਬੀਗੇਲ ਜੈਕਸਨ ਸੋਸ਼ਲ ਮੀਡੀਆ ਤੇ ਟਿੱਪਣੀ ਕਰਦਿਆਂ ਕਹਿ ਰਹੇ ਨੇ ਕਿ ਰਾਸ਼ਟਰਪਤੀ ਟਰੰਪ ਆਪਣਾ ਵਾਅਦਾ ਨਿਭਾ ਰਹੇ ਨੇ, ਜਿਸ ਤਹਿਤ ਖਤਰਨਾਕ ਵਿਦੇਸ਼ੀ ਨਾਗਰਿਕਾਂ ਤੋਂ ਅਮਰੀਕਾ ਵਾਸੀਆਂ ਦੀ ਸੁਰੱਖਿਆ ਕੀਤੀ ਜਾ ਰਹੀ ਹੈ। ਵੱਡੀ ਗਿਣਤੀ 'ਚ ਮੁਲਕਾਂ ਨੂੰ ਪਾਬੰਦੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿਉਂਕਿ ਉਹ ਸੁਰੱਖਿਆ ਮਾਪਦੰਡਾਂ ਅਤੇ ਹੋਰ ਤਰਜੀਹਾਂ ਵੱਲ ਧਿਆਨ ਦੇਣਾ ਨਹੀਂ ਚਾਹੁੰਦੇ। ਆਵਾਜਾਈ ਪਾਬੰਦੀਆਂ ਦੇ ਘੇਰੇ 'ਚ ਆਉਣ ਵਾਲੇ ਮੁਲਕਾਂ ਦੀ ਸੂਚੀ ਹੋਰ ਵੀ ਲੰਬੀ ਹੋ ਸਕਦੀ ਹੈ ਜੇ ਰਾਸ਼ਟਰਪਤੀ ਡੋਨਲਡ ਟਰੰਪ ਕੌਮੀ ਸੁਰੱਖਿਆ ਵਾਸਤੇ ਖਤਰਾ ਮਹਿਸੂਸ ਕਰਦੇ ਨੇ। ਇਜ਼ਰਾਈਲ ਈਰਾਨ ਜੰਗ ਦੌਰਾਨ ਕਤਲੋ ਗਾਰਤ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਈਰਾਨ 'ਚ ਘੱਟੋ-ਘੱਟ 224 ਲੋਕ ਮਾਰੇ ਗਏ ਅਤੇ ਇਜ਼ਰਾਈਲ 'ਚ 24 ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ। ਉਧਰ ਭਾਰਤ ਸਰਕਾਰ ਵੱਲੋਂ ਆਪਣੇ ਨਾਗਰਿਕਾਂ ਨੂੰ ਆਰਮੀਨੀਆ ਦੇ ਰਸਤੇ ਈਰਾਨ ਵਿੱਚੋਂ ਬਾਹਰ ਕੱਢਿਆ ਜਾ ਰਿਹਾ, ਜਦਕਿ ਭਾਰਤੀ ਵਿਦਿਆਰਥੀ ਮੁਕੰਮਲ ਤੌਰ ਤੇ ਈਰਾਨ ਦੀ ਰਾਜਧਾਨੀ ਤਹਿਰਾਨ ਤੋਂ ਬਾਹਰ ਆ ਚੁੱਕੇ ਨੇ। ਲੜਾਈ ਦੇ ਪੰਜਵੇਂ ਦਿਨ ਈਰਾਨ ਵੱਲੋਂ ਤਲ ਅਵੀਵ ਵਿਖੇ ਇਜ਼ਰਾਈਲੀ ਖੁਫੀਆ ਏਜੰਸੀ ਮੋਸਾਦ ਦੇ ਮੁੱਖ ਦਫ਼ਤਰ ਤੇ ਹਵਾਈ ਹਮਲੇ ਕੀਤੇ ਗਏ ਤੇ ਫੌਜ ਨਾਲ ਸੰਬੰਧਿਤ ਖੁਫੀਆ ਏਜੰਸੀ ਅਮਨ ਦੀ ਇਮਾਰਤ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਈਰਾਨ ਦੀ ਇਸਲਾਮਿਕ ਰੈਵੋਲੂਸ਼ਨਰੀ ਗਾਰਡ ਕੋਰ ਵੱਲੋਂ ਹਮਲਿਆਂ ਦੀ ਤਸਦੀਕ ਕੀਤੀ ਗਈ ਹੈ ਅਤੇ ਸੋਸ਼ਲ ਮੀਡੀਆ ਤੇ ਅਪਲੋਡ ਵੀਡੀਓਜ਼ ਦੇ ਵਿੱਚ ਮੋਸਾਦ ਦੇ ਮੁੱਖ ਦਫ਼ਤਰ 'ਚ ਧਮਾਕੇ ਦੇਖੇ ਜਾ ਸਕਦੇ ਨੇ। ਦੂਜੇ ਪਾਸੇ ਇਜ਼ਰਾਈਲੀ ਹਵਾਈ ਹਮਲਿਆਂ ਦੌਰਾਨ ਈਰਾਨ ਦੇ ਫੌਜੀ ਕਮਾਂਡਰ ਮੇਜਰ ਜਨਰਲ ਅਲੀ ਸ਼ਾਦਮਾਨੀ ਦੀ ਮੌਤ ਹੋ ਗਈ। ਉਧਰ ਦੂਜੇ ਪਾਸੇ ਟਰੰਪ ਨੇ ਪਹਿਲਾਂ ਹੀ ਤਹਿਰਾਨ ਦੇ ਲੋਕਾਂ ਨੂੰ ਸ਼ਹਿਰ ਛੱਡਣ ਦੀ ਚੇਤਾਵਨੀ ਦਿੱਤੀ ਸੀ, ਜਿਸ ਕਾਰਨ ਲੋਕਾਂ 'ਚ ਭਾਰੀ ਦਹਿਸ਼ਤ ਫੈਲ ਚੁੱਕੀ ਹੈ। ਟਰੰਪ ਨੇ ਇਹ ਵੀ ਕਿਹਾ ਕਿ ਈਰਾਨ ਨੇ ਸਮਝੌਤਾ ਕਰਨ ਦਾ ਮੌਕਾ ਗਵਾ ਦਿੱਤਾ ਹੈ ਤੇ ਹੁਣ ਉਹਨਾਂ ਲਈ ਕੋਈ ਪ੍ਰਸਤਾਵ ਸਵੀਕਾਰ ਨਹੀਂ ਕੀਤਾ ਜਾਵੇਗਾ। ਅਮਰੀਕੀ ਪੈਂਟਾਗਨ ਅਜੇ ਵੀ ਮੱਧ ਪੂਰਬ 'ਚ ਰੱਖਿਆਤਮਕ ਮੋਡ 'ਚ ਹੈ, ਪਰ ਇਲਾਕੇ 'ਚ ਵਾਧੂ ਫੌਜੀ ਤਾਇਨਾਤੀ ਦੀ ਤਿਆਰੀ ਹੋ ਰਹੀ ਹੈ। ਇਜ਼ਰਾਈਲ ਅਤੇ ਈਰਾਨ ਦੋਵੇਂ ਹੀ ਗੱਲਬਾਤ ਲਈ ਤਿਆਰ ਨਹੀਂ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਨੇ ਸਪਸ਼ਟ ਕੀਤਾ ਹੈ ਕਿ ਜੰਗ ਉਦੋਂ ਤੱਕ ਨਹੀਂ ਰੁਕੇਗੀ ਜਦ ਤੱਕ ਈਰਾਨ ਦੇ ਸਰਵਉੱਚ ਨੇਤਾ ਖਮੇਨੀ ਦੀ ਹੱਤਿਆ ਨਹੀਂ ਹੋ ਜਾਂਦੀ। ਅਮਰੀਕਾ 'ਚ ਦੋ ਗੁਜਰਾਤੀ ਨੌਜਵਾਨਾਂ ਨੂੰ ਲੱਖਾਂ ਡਾਲਰ ਦੀ ਧੋਖਾਧੜੀ ਅਤੇ ਚੋਰੀ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਹੈ। ਅਲਾਸਕਾ ਦੇ ਪੀਟਰਸਬਰਗ ਸ਼ਹਿਰ ਦੀ ਪੁਲਿਸ ਵੱਲੋਂ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੀ ਮਦਦ ਨਾਲ 23 ਸਾਲ ਦੇ ਹਰਸ਼ੀਲ ਕੁਮਾਰ ਪਟੇਲ ਅਤੇ 25 ਸਾਲ ਦੇ ਸ਼ੁਭਮ ਪਟੇਲ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਵਿਰੁੱਧ ਠੱਗੀ ਦੀ ਸਾਜ਼ਿਸ਼ ਘੜਨ ਅਤੇ ਚੋਰੀ ਦੇ ਦੋਸ਼ ਆਇਦ ਕੀਤੇ ਗਏ ਨੇ। ਪੀਟਰਸਬਰਗ ਪੁਲਿਸ ਮੁਤਾਬਕ ਜੂਨ ਦੇ ਪਹਿਲੇ ਹਫ਼ਤੇ ਸ਼ਹਿਰ ਦੀ ਇੱਕ ਵਸਨੀਕ ਔਰਤ ਨੂੰ ਠੱਗਾਂ ਨੇ ਫੈਡਰਲ ਅਧਿਕਾਰੀ ਬਣ ਕੇ ਫੋਨ ਕੀਤਾ। ਫੋਨ ਕਰਨ ਵਾਲਾ ਖੁਦ ਨੂੰ ਡਰੱਗ ਐਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਦਾ ਏਜੰਟ ਸ਼ੌਨ ਵਾਟਸਨ ਦੱਸ ਰਿਹਾ ਸੀ ਤੇ ਉਸ ਨੇ ਪੀੜਿਤ ਔਰਤ ਨੂੰ ਯਕੀਨ ਦਿਵਾ ਦਿੱਤਾ ਕਿ ਉਸ ਦੀ ਸ਼ਨਾਖਤ ਚੋਰੀ ਹੋ ਚੁੱਕੀ ਹੈ। ਠੱਗਾਂ ਨੇ ਔਰਤ ਨੂੰ ਚੰਗੁਲ 'ਚ ਫਸਾਉਣ ਮਗਰੋਂ ਵਾਇਰ ਟਰਾਂਸਫਰ ਰਾਹੀਂ $79,000 ਤਬਦੀਲ ਕਰਨ ਵਾਸਤੇ ਮਨਾ ਲਿਆ, ਜਦਕਿ $50,000 ਨਕਦ ਰਕਮ ਦੀ ਡਿਲੀਵਰੀ ਵੀ ਹਾਸਲ ਕੀਤੀ। ਦੂਜੇ ਪਾਸੇ ਜਾਂਚਕਰਤਾਵਾਂ ਨੇ ਮਾਮਲੇ ਦੀ ਡੂੰਘਾਈ 'ਚ ਜਾਂਦਿਆਂ ਠੱਗਾਂ ਦਾ ਟਿਕਾਣਾ ਪਤਾ ਕਰ ਲਿਆ, ਜੋ ਕਿਰਾਏ ਤੇ ਲਏ ਯੂ ਹਾਲ ਰੈਂਟਲ ਵਹੀਕਲ ਦੀ ਵਰਤੋਂ ਕਰ ਰਹੇ ਸਨ। ਸ਼ਹਿਰ ਵਿੱਚ ਰਿਹਾਇਸ਼ ਦੌਰਾਨ ਦੋਹਾਂ ਨੇ ਹਜ਼ਾਰਾਂ ਡਾਲਰ ਦੇ ਗਿਫਟ ਕਾਰਡ ਖਰੀਦੇ ਅਤੇ USPS money order ਵੀ ਹਾਸਲ ਕੀਤੇ। ਇਸੇ ਦੌਰਾਨ ਠੱਗਾਂ ਨੇ ਪੀੜਤ ਔਰਤ ਨੂੰ $60,000 ਦੀ ਰਕਮ ਦਾ ਪ੍ਰਬੰਧ ਕਰਨ ਵਾਸਤੇ ਆਖ ਦਿੱਤਾ ਤੇ ਜਾਂਚਕਰਤਾਵਾਂ ਨੂੰ ਜਾਲ ਵਿਛਾਉਣ ਦਾ ਮੌਕਾ ਮਿਲ ਗਿਆ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਹਰਸ਼ੀਲ ਕੁਮਾਰ ਪਟੇਲ ਅਤੇ ਸ਼ੁਭਮ ਪਟੇਲ 9 ਜੂਨ ਨੂੰ ਅਲਾਸਕਾ ਏਅਰਲਾਈਨਜ਼ ਰਾਹੀਂ ਪੀਟਰਸਬਰਗ ਪੁੱਜੇ ਅਤੇ ਮੁਲਾਕਾਤ ਵਾਲੀ ਜਗ੍ਹਾ ਬਦਲ ਦਿੱਤੀ। ਨਵੀਂ ਜਗ੍ਹਾ ਤੇ ਪੀੜਤ ਔਰਤ ਨੇ ਦੋਹਾਂ ਨੂੰ $60,000 ਦੀ ਰਕਮ ਸੌਂਪੀ ਤਾਂ ਆਲੇ-ਦੁਆਲੇ ਮੌਜੂਦ ਪੁਲਿਸ ਅਫਸਰਾਂ ਨੇ ਦੋਹਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ। ਪੁੱਛ ਪੜਤਾਲ ਦੌਰਾਨ ਹਰਸ਼ੀਲ ਕੁਮਾਰ ਪਟੇਲ ਨੇ ਮੰਨਿਆ ਕਿ ਸ਼ੁਭਮ ਪਟੇਲ ਨੇ ਇੱਕ WhatsApp group ਰਾਹੀਂ ਉਸ ਨਾਲ ਸੰਪਰਕ ਕਾਇਮ ਕੀਤਾ ਅਤੇ ਸਾਜ਼ਿਸ਼ ਦਾ ਹਿੱਸਾ ਬਣਾਇਆ। ਪੀਟਰਸਬਰਗ ਪੁਲਿਸ ਨੇ ਸ਼ੱਕੀਆਂ ਦੀ ਗ੍ਰਿਫਤਾਰੀ ਮਗਰੋਂ FBI, ਕੈਚਾਕੈਨ ਜ਼ਿਲ੍ਹਾ ਅਟਾਰਨੀ ਦਫ਼ਤਰ, ਜ਼ੂਨੋ ਜ਼ਿਲ੍ਹਾ ਅਟਾਰਨੀ ਦਫ਼ਤਰ ਅਤੇ ਹੋਰਨਾਂ ਏਜੰਸੀਆਂ ਦਾ ਸ਼ੁਕਰੀਆ ਅਦਾ ਕੀਤਾ, ਜਿਨ੍ਹਾਂ ਦੀ ਮਦਦ ਨਾਲ ਮੁਹਿੰਮ ਸਫਲ ਹੋ ਸਕੀ ਤੇ ਸਮਾਜ ਦੇ ਲੋਕਾਂ ਨੂੰ ਠੱਗੀ ਤੋਂ ਬਚਾਇਆ ਜਾ ਸਕਿਆ। ਦੱਸ ਦਈਏ ਕਿ ਹਰਸ਼ੀਲ ਕੁਮਾਰ ਪਟੇਲ ਤੇ ਸ਼ੁਭਮ ਪਟੇਲ ਵਿਰੁੱਧ ਲੱਗੇ ਦੋਸ਼ ਫਿਲਹਾਲ ਅਦਾਲਤ 'ਚ ਸਾਬਤ ਨਹੀਂ ਕੀਤੇ ਗਏ। ਇੱਕ ਬਜ਼ੁਰਗ ਜੋੜੇ ਵੱਲੋਂ ਸਕੈਂਡੀਨੇਵੀਅਨ ਏਅਰਲਾਈਨਸ ਤੇ 83 ਕਰੋੜ ਰੁਪਏ ਦਾ ਮੁਕੱਦਮਾ ਠੋਕਿਆ ਗਿਆ ਹੈ। ਦਰਅਸਲ ਸਕੈਂਡੀਨੇਵੀਅਨ ਏਅਰਲਾਈਨਸ ਦੀ ਫਲਾਈਟ 'ਚ 78 ਸਾਲਾ ਆਯਾਮਾਰਾ ਕੋਰਬੋ ਆਪਣੇ 86 ਸਾਲਾ ਪਤੀ ਜਿਊਸੇਪ ਨਾਲ ਸਫ਼ਰ ਕਰ ਰਹੀ ਸੀ। ਯਾਤਰਾ ਦੌਰਾਨ ਉਹਨਾਂ ਨੇ ਫਲਾਈਟ ਅਟੈਂਡੈਂਟ ਤੋਂ ਕੌਫੀ ਮੰਗਵਾਈ, ਪਰ ਇੱਕ ਛੋਟੀ ਜਿਹੀ ਗਲਤੀ ਨੇ ਉਹਨਾਂ ਦੀ ਸਾਰੀ ਯਾਤਰਾ ਤੇ ਭਾਰੀ ਅਸਰ ਪਾਇਆ। ਫਲਾਈਟ ਅਟੈਂਡੈਂਟ ਨੇ ਗਰਮ ਕੌਫੀ ਨੂੰ ਸਾਵਧਾਨੀ ਨਾਲ ਨਹੀਂ ਪਰੋਸਿਆ, ਜਿਸ ਕਾਰਨ ਕੱਪ ਖਿਸਕ ਗਿਆ ਅਤੇ ਸਾਰੀ ਕੌਫੀ ਆਯਾਮਾਰਾ ਦੀ ਗੋਦ 'ਚ ਡਿੱਗ ਗਈ। ਕੌਫੀ ਇੰਨੀ ਜ਼ਿਆਦਾ ਗਰਮ ਸੀ ਕਿ ਉਹ ਬੁਰੀ ਤਰ੍ਹਾਂ ਨਾਲ ਝੁਲਸ ਗਈ। ਜ਼ਖਮ ਇੰਨੇ ਗੰਭੀਰ ਸਨ ਕਿ ਉਹਨਾਂ ਨੂੰ ਆਪਣੀ 2 ਹਫ਼ਤਿਆਂ ਦੀ ਕਰੂਜ਼ ਯਾਤਰਾ ਦਾ ਜ਼ਿਆਦਾਤਰ ਸਮਾਂ ਕੈਬਿਨ ਦੇ ਵਿੱਚ ਹੀ ਬਿਤਾਉਣਾ ਪਿਆ। ਉਹਨਾਂ ਦੇ ਪਤੀ ਨੂੰ ਉਹਨਾਂ ਦੀ ਦੇਖਭਾਲ ਕਰਨੀ ਪਈ, ਜਿਸ ਨਾਲ ਉਹਨਾਂ ਦੀ ਛੁੱਟੀ ਵੀ ਪ੍ਰਭਾਵਿਤ ਹੋਈ। ਇਸ ਘਟਨਾ ਤੋਂ ਬਾਅਦ ਅਯਾਮਾਰਾ ਅਤੇ ਜਿਊਸੇਪ ਨੇ ਸਕੈਂਡੀਨੇਵੀਅਨ ਏਅਰਲਾਈਨਸ ਤੇ 10 ਮਿਲੀਅਨ ਡਾਲਰ ਯਾਨੀ ਕਿ 83.45 ਕਰੋੜ ਰੁਪਏ ਦਾ ਮੁਕੱਦਮਾ ਦਰਜ ਕਰਵਾਇਆ। ਉਹਨਾਂ ਦੇ ਵਕੀਲ ਜੋਨਾਥਨ ਰੀਟਰ ਨੇ ਇਹ ਦੱਸਿਆ ਏ ਕਿ ਏਅਰਲਾਈਨ ਨੇ ਗਰਮ ਪੀਣ ਵਾਲੇ ਪਦਾਰਥਾਂ ਦੀ ਸੁਰੱਖਿਆ ਸੰਬੰਧੀ ਮਾਪਦੰਡਾਂ ਦੀ ਪਾਲਣਾ ਨਹੀਂ ਕੀਤੀ ਤੇ ਬਜ਼ੁਰਗ ਯਾਤਰੀਆਂ ਦੀ ਸੁਰੱਖਿਆ 'ਚ ਗੰਭੀਰ ਲਾਪਰਵਾਹੀ ਵਰਤੀ। ਮੁਕੱਦਮੇ 'ਚ ਮੈਡੀਕਲ ਖਰਚ, ਮਾਨਸਿਕ ਤਣਾਅ ਅਤੇ ਛੁੱਟੀਆਂ ਦੀ ਬਰਬਾਦੀ ਦੇ ਮੁਆਵਜ਼ੇ ਦੀ ਮੰਗ ਸ਼ਾਮਲ ਹੈ। ਸਕੈਂਡੀਨੇਵੀਅਨ ਏਅਰਲਾਈਨਜ਼ ਨੇ ਹੁਣ ਤੱਕ ਇਸ ਮਾਮਲੇ 'ਚ ਕੋਈ ਬਿਆਨ ਨਹੀਂ ਦਿੱਤਾ, ਜਿਸ ਕਾਰਨ ਸੋਸ਼ਲ ਮੀਡੀਆ ਤੇ ਯਾਤਰੀਆਂ 'ਚ ਨਾਰਾਜ਼ਗੀ ਵੱਧ ਰਹੀ ਹੈ। ਇਹ ਘਟਨਾ ਹੁਣ ਅੰਤਰਰਾਸ਼ਟਰੀ ਮੀਡੀਆ 'ਚ ਸੁਰਖੀਆਂ ਬਟੋਰ ਰਹੀ ਹੈ ਤੇ ਏਅਰਲਾਈਨ ਸੁਰੱਖਿਆ ਮਾਪਦੰਡਾਂ ਤੇ ਨਵੀਂ ਬਹਿਸ ਛੇੜ ਰਹੀ ਹੈ। ਇਹ ਮਾਮਲਾ ਸਾਬਤ ਕਰਦਾ ਹੈ ਕਿ ਯਾਤਰੀਆਂ, ਖਾਸ ਕਰਕੇ ਬਜ਼ੁਰਗਾਂ ਦੀ ਸੁਰੱਖਿਆ ਨੂੰ ਕਦੀ ਵੀ ਹਲਕੇ 'ਚ ਨਹੀਂ ਲਿਆ ਜਾ ਸਕਦਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ tv Punjab.